ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਬਾਂਹ ਨੂੰ ਮੋਢੇ ਨਾਲ ਕਿਸ ਤਰ੍ਹਾਂ ਅਟੈਚ ਕੀਤਾ ਜਾਂਦਾ ਹੈ ਤੇ ਇਸ ਦੀ ਪਰਫੈਕਟ ਫਿਟਿੰਗ ਕਿਸ ਤਰ੍ਹਾਂ ਆਉਂਦੀ ਹੈ। ਹਾਂਜੀ, ਆਪਾਂ ਤੁਹਾਨੂੰ ਅੱਜ ਦੱਸਾਂਗੇ ਕਿ ਮੋਢੇ ਨੂੰ ਬਾਂਹ ਨਾਲ ਕਿਵੇਂ ਜੋੜਿਆ ਜਾਂਦਾ ਹੈ ਤੇ ਗਲਾ ਆਪਣਾ ਪਿੱਛੇ ਵੀ ਨਾ ਜਾਵੇ ਤੇ ਆਪਣਾ ਮੋਢਾ ਡਿੱਗੇ ਵੀ ਨਾ। ਹਾਂਜੀ, ਆ ਦੇਖੋ ਜੀ, ਇਹ ਆਪਣਾ ਆ ਗਿਆ ਕਮੀਜ਼ ਦਾ ਮੋਢਾ, ਇਹ ਆਪਣੀ ਆ ਗਈ ਬਾਜੂ। ਆਪਾਂ ਇਹਨਾਂ ਤੇ ਸਿਲਾਈ ਲਗਾ ਦਿੱਤੀ ਹੈ ਜੀ, ਕਮੀਜ਼ ਤੇ ਵੀ ਬਾਜੂ ਤੇ ਵੀ ਇਸ ਤਰ੍ਹਾਂ। ਆ ਦੇਖੋ, ਇਹ ਆਪਣਾ ਜਿਹੜਾ ਮੋਢਾ ਹੈ ਬਾਜੂ ਦਾ ਆਪਣੀ ਕਮੀਜ਼ ਦੇ ਮੋਢੇ ਦੇ ਬਰਾਬਰ ਆਉਂਦਾ ਜੀ। ਆ ਦੇਖੋ, ਬਿਲਕੁਲ ਬਰਾਬਰ। ਹਾਂਜੀ, ਹੁਣ ਆਪਾਂ ਇਹਨੂੰ ਅਟੈਚ ਕਰਨ ਬਾਰੇ ਤੁਹਾਨੂੰ ਦੱਸਾਂਗੇ। ਆ ਦੇਖੋ ਜੀ, ਆਪਾਂ ਇੱਥੋਂ ਫੜ ਲੈਣਾ ਤੇ ਆਪਾਂ ਉੱਪਰੋਂ ਫੜ ਲੈਣਾ, ਇੱਕੋ ਜਿਹਾ ਬਰਾਬਰ ਕਰਕੇ ਫੜ ਲੈਣਾ। ਇਹ ਆਪਣਾ ਸੈਂਟਰ ਆਇਆ ਹੈ ਜੀ, ਜਿਹੜੀ ਆਪਣੀ ਤੀਰੇ ਵਾਲੀ ਸਿਲਾਈ ਹੁੰਦੀ ਆ, ਇਹਦੇ ਥੋੜਾ ਜਿਹਾ ਉੱਪਰ ਅੱਧਾ ਕੁ ਇੰਚੀ ਉੱਪਰ ਆਇਆ ਹੈ ਆਪਣੇ, ਇੱਥੇ ਆਪਾਂ ਨਿਸ਼ਾਨ ਲਾ ਲੈਣਾ। ਹਾਂਜੀ, ਕਈ ਮੇਰੀਆਂ ਭੈਣਾਂ ਕੀ ਕਰਦੀਆਂ ਜੀ, ਜਿਹੜਾ ਆਪਣਾ ਮੋਢੇ ਦੀ ਸਿਲਾਈ ਹੁੰਦੀ ਆ ਇਹਦੇ ਬਰਾਬਰ ਇਸ ਤਰ੍ਹਾਂ ਕਰਕੇ ਜੀ ਵਿਚਾਲਾ ਕਰ ਲੈਂਦੇ ਆ ਤੇ ਇਸ ਤਰ੍ਹਾਂ ਸਿਲਾਈ ਲਗਾ ਦਿੰਦੇ ਆ। ਉਹ ਕੀ ਹੁੰਦਾ ਹੈ ਜੀ, ਆਪਣਾ ਮੋਢਾ ਜਿਹੜਾ ਉਹ ਪਿੱਛੇ ਬੈਕ ਸਾਈਡ ਨੂੰ ਚਲਾ ਜਾਂਦਾ ਹੈ ਤੇ ਆਪਣਾ ਜਿਹੜਾ ਗਲਾ ਹੈ ਉਹ ਬੈਕ ਸਾਈਡ ਡਿੱਗਣ ਲੱਗ ਜਾਂਦਾ ਹੈ। ਹਾਂਜੀ, ਆਪਾਂ ਇਹਦਾ ਵਿਚਾਲਾ ਕਰਨਾ ਹੈਗਾ ਇਸ ਸਾਈਡ ਸੀਨ ਇੱਥੋਂ ਫੜ ਕੇ ਤੇ ਉੱਪਰੋਂ ਆਪਾਂ ਜੀ ਇਸ ਤਰ੍ਹਾਂ ਬਰਾਬਰ ਕਰਨਾ ਤੇ ਇਹ ਆਪਣਾ ਅੱਧਾ ਇੰਚੀ ਬੈਕ ਸਾਈਡ ਤੇ ਨਿਸ਼ਾਨ ਲੱਗੂਗਾ। ਤੇ ਇਹ ਆਪਾਂ ਜੀ ਬਾਂਹ ਨੂੰ ਕਰ ਲੈਣਾ ਹੈਗਾ ਸਿੱਧਾ ਇਸ ਤਰ੍ਹਾਂ। ਤੁਹਾਨੂੰ ਦੱਸਦੇ ਆ ਬਾਂਹ ਅਟੈਚ ਕਰਨੀ। ਇਸ ਤਰ੍ਹਾਂ ਜੀ ਆਪਾਂ ਬਾਂਹ ਨੂੰ ਕਰ ਲਿਆ ਸਿੱਧਾ, ਦੋਨਾਂ ਬਾਹਾਂ ਨੂੰ ਆਪਾਂ ਸਿੱਧਾ ਕਰ ਲਾਂਗੇ ਜੀ। ਫਿਰ ਆਪਾਂ ਇਹਦੀ ਕਾਟ ਦੇਖ ਲਾਂਗੇ, ਜਿਹੜੀ ਕਾਟ ਆਪਣੇ ਇਹ ਮੋਢੇ ਦੇ ਨਾਲ ਲੱਗਦੀ ਆ ਉਹਨੂੰ ਆਪਾਂ ਇੱਧਰ ਲਾਵਾਂਗੇ, ਦੂਸਰੀ ਨੂੰ ਆਪਾਂ ਉੱਧਰ ਲਾਵਾਂਗੇ। ਇਹ ਆਪਣੀ ਬਾਜੂ ਇੱਧਰਲੀ ਆ ਗਈ ਜੀ। ਇਹਨੂੰ ਆਪਾਂ ਇਸ ਤਰ੍ਹਾਂ ਕਮੀਜ਼ ਨੂੰ ਪੁੱਠਾ ਕਰਕੇ ਬਾਜੂ ਨੂੰ ਆਪਾਂ ਇਸ ਤਰ੍ਹਾਂ ਵਿੱਚ ਪਾ ਲਾਂਗੇ ਜੀ, ਇਸ ਤਰ੍ਹਾਂ। ਅੱਗੇ ਕੀ ਕਰਨਾ ਜੀ, ਆਪਾਂ ਜਿਹੜਾ ਇਹ ਆਪਾਂ ਤੀਰੇ ਦੀ ਸਿਲਾਈ ਤੋਂ ਅੱਧਾ ਇੰਚ ਆਪਣਾ ਮਾਰਜਨ ਪਿੱਛੇ ਲਾਇਆ ਸੀ ਆਪਾਂ ਇਸ ਤਰ੍ਹਾਂ, ਇੱਥੇ ਆਪਣਾ ਸੈਂਟਰ ਆਉਂਦਾ ਵਿਚਕਾਰਲਾ, ਤੇ ਇਸੇ ਤਰ੍ਹਾਂ ਹੀ ਆਪਾਂ ਜੀ ਜਿਹੜੀ ਹੈਗੀ ਆਪਣੀ ਬਾਜੂ ਇਹਨੂੰ ਆਪਾਂ ਅੱਧਾ ਇੰਚ ਅੱਗੇ ਲਗਾਵਾਂਗੇ। ਇਹਨੂੰ ਆਪਾਂ ਸਿਲਾਈ ਦੇ ਨਾਲ ਸਿਲਾਈ ਨਹੀਂ ਅਟੈਚ ਕਰਾਂਗੇ, ਆਪਾਂ ਇਹਨੂੰ ਅੱਧਾ ਇੰਚ ਅੱਗੇ ਲਗਾਵਾਂਗੇ। ਇੱਥੇ ਫਰੰਟ ਸਾਈਡ ਕਮੀਜ਼ ਵਾਲੇ ਪਾਸੇ ਆਪਾਂ ਅੱਧਾ ਇੰਚ ਇਹਨੂੰ ਅੱਗੇ ਲੈ ਜਾਵਾਂਗੇ ਤੇ ਇਹ ਆਪਣਾ ਜਿਹੜਾ ਨਿਸ਼ਾਨ ਆ ਇਹ ਕਮੀਜ਼ ਦੇ ਬੈਕ ਸਾਈਡ ਅੱਧਾ ਇੰਚ ਇੱਥੋਂ ਧਰ ਕੇ ਜੀ ਆਪਾਂ ਇਸ ਤਰ੍ਹਾਂ ਇਹਨੂੰ ਅਟੈਚ ਕਰ ਦਾਂਗੇ। ਤੁਹਾਨੂੰ ਸਿਲਾਈ ਲਗਾ ਕੇ ਦੱਸਦੇ ਹਾਂ ਜੀ। ਆ ਦੇਖੋ ਇਸ ਤਰ੍ਹਾਂ।
ਫਰੰਟ ਸਾਈਡ ਦੇ ਅੱਧਾ ਇੰਚ ਇਹ ਆਪਾਂ ਜਿਹੜੀ ਬਾਜੂ ਆ, ਇਹ ਅੱਧਾ ਇੰਚ ਅੱਗੇ ਧਰਾਂਗੇ ਜੀ। ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਸਿਲਾਈ ਕਰਾਂਗੇ ਇਹਨੂੰ। ਦੇਖੋ ਜੀ, ਆਪਾਂ ਕੋਈ ਵੀ ਲੜ ਖਿੱਚ ਕੇ ਨਹੀਂ ਲਾਉਣਾ ਹੈਗਾ, ਆਪਾਂ ਬਰਾਬਰ ਬਰਾਬਰ ਲੜ ਰੱਖ ਕੇ ਹੀ ਆਪਾਂ ਇਹਦੀ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਆ ਦੇਖੋ ਜੀ, ਆ ਦੇਖੋ ਆਪਣਾ ਬਰਾਬਰ ਬਰਾਬਰ ਆ ਗਿਆ ਨਾ, ਬਿਲਕੁਲ ਬਰਾਬਰ ਆਇਆ ਜੀ ਆਪਣਾ, ਕਿਤੋਂ ਵੀ ਕੋਈ ਵੀ ਵਾਧ ਘਾਟ ਨਹੀਂ ਰਹੀ। ਹਾਂਜੀ, ਹੁਣ ਤੁਹਾਨੂੰ ਸਿੱਧਾ ਕਰਕੇ ਦਿਖਾਉਣੀ ਆ। ਮੋਢੇ ਦੀ ਮੋਢੇ ਦੀ ਸਿਲਾਈ ਆ ਜਿਹੜੀ ਇਹ ਲੱਗ ਕੇ ਆਪਣੀ ਆਪਣਾ ਮੋਢਾ ਤਿਆਰ ਹੋ ਗਿਆ ਜੀ। ਆ ਦੇਖੋ, ਆਪਣਾ ਫਰੰਟ ਸਾਈਡ ਤੇ ਇੰਨਾ ਆਪਣਾ ਵਧ ਗਿਆ ਕੱਪੜਾ। ਦੇਖੋ ਜੀ, ਆਹ ਸਿਲਾਈ ਰਹੀ ਆ, ਅੱਗੇ ਆਪਣਾ ਅੱਧਾ ਇੰਚ ਆ ਗਿਆ ਅੱਗੇ ਨੂੰ। ਤੇ ਜੀ ਇਹ ਬੈਕ ਸਾਈਡ ਬਿਲਕੁਲ ਨਹੀਂ ਜਾਊਗਾ ਗਲਾ ਆਪਣਾ, ਇੱਕ ਪਰਫੈਕਟ ਤਰੀਕੇ ਦੇ ਨਾਲ ਆਪਣੀ ਫਿਟਿੰਗ ਆਊਗੀ। ਆ ਦੇਖੋ ਜੀ। ਹਾਂਜੀ, ਇਹ ਸੀ ਜੀ ਆਪਣਾ ਮੋਢੇ ਦੇ ਨਾਲ ਬਾਜੂ ਅਟੈਚ ਕਰਨ ਦਾ ਤਰੀਕਾ। ਹਾਂਜੀ, ਇਹ ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। Thank you.